ਜਿੱਤ ਦੀ ਮਿਠਾਸ ਦਾ ਅੰਦਾਜ਼ਾ ਉਸ ਵਕਤ ਹੀ ਹੁੰਦਾ ਜਦੋਂ ਤੁਸੀਂ ਹਾਰ ਦਾ ਕੌੜਾ ਘੁੱਟ ਭਰਿਆ ਹੁੰਦਾ ਹੈ ਪਲਟ ਕੇ ਜਵਾਬ ਦੇਣਾ ਬੇਸ਼ੱਕ ਗਲਤ ਗੱਲ ਹੈ ਪਰ ਜੇਕਰ ਸੁਣਦੇ ਰਹੀਏ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ ਜੇਕਰ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਆਤਮ ਸਨਮਾਨ ਨੂੰ ਆਪਣੀਆਂ ਭਾਵਨਾਵਾਂ ਤੋਂ ਜ਼ਿਆਦਾ ਮਜ਼ਬੂਤ ਬਣਾ ਕੇ ਰੱਖੋ ਕੋਈ ਵੀ ਤੁਹਾਡੇ ਨਾਲ ਇੰਨਾ ਪਿਆਰ ਨਹੀਂ ਕਰਦਾ ਜਿੰਨਾ ਤੁਸੀਂ ਆਪਣੀ ਸੋਚ ਵਿੱਚ ਸੋਚ ਲੈਂਦੇ ਹੋ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਲਈ ਨਾ ਰੋਣਾ ਕਿਉਂਕਿ ਜੋ ਤੁਹਾਡਾ ਆਪਣਾ ਹੋਵੇਗਾ ਉਹ ਕਦੇ ਤੁਹਾਨੂੰ ਰੋਣ ਨਹੀਂ ਦੇਵੇਗਾ ਆਪਣਾ ਬੁਰਾ ਵਕਤ ਹਮੇਸ਼ਾ ਹੱਸ ਕੇ گزارੋ ਨਹੀਂ ਤਾਂ ਇਹ ਦੁਨੀਆ ਤੁਹਾਡਾ ਮਜ਼ਾਕ ਬਣਾਉਂਦੀ ਰਹੇਗੀ ਕਿਸੇ ਨੂੰ ਇੰਨਾ ਵੀ ਪਿਆਰ ਨਾ ਕਰੋ ਕਿ ਬਾਅਦ ਵਿੱਚ ਉਹ ਪਿਆਰ ਤੁਹਾਨੂੰ ਜੀਣ ਹੀ ਨਾ ਦੇਵੇ ਜ਼ਿਆਦਾ ਸੋਚਣਾ ਬੰਦ ਕਰੋ ਅਤੇ ਉਸ ਦੁਨੀਆ ਵਿੱਚੋਂ ਬਾਹਰ ਨਿਕਲੋ ਜੋ ਹਕੀਕਤ ਵਿੱਚ ਹੈ ਹੀ ਨਹੀਂ ਆਪਣੇ ਦਿਮਾਗ ਦਾ ਇਸਤੇਮਾਲ ਕਰੋ ਤਾਂ ਜੋ ਤੁਸੀਂ ਆਪਣੇ ਦਿਲ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕੋ ਮੁਸਕਰਾਉਣਾ ਤਾਂ ਆਦਤ ਹੈ ਸਾਡੀ ਨਹੀਂ ਜ਼ਿੰਦਗੀ ਤਾਂ ਸਾਡੇ ਨਾਲ ਨਾਰਾਜ਼ ਹੀ ਰਹਿੰਦੀ ਹੈ ਪੈਸਾ ਸਿਰਫ ਬੰਦੇ ਦੀ ਦਿਨਚਰਿਆ ਬਦਲ ਸਕਦਾ ਉਸ ਦੇ ਵਿਚਾਰ ਅਤੇ ਨੀਅਤ ਨਹੀਂ ਵਸੇ ਜਿਸ ਦੀ ਜਿੰਨੀ ਫਿਕਰ ਕਰਦੇ ਹਾਂ ਅਕਸਰ ਉਹੀ ਲੋਕ ਸਭ ਤੋਂ ਜ਼ਿਆਦਾ ਦੁੱਖ ਦਿੰਦੇ ਹਨ ਪਰ ਉਹ ਸਾਹ ਜਰੂਰ ਕਰੋ ਪਰ ਕਿਸੇ ਦੇ ਪਰੋਸੇ ਨਾ ਬੈਠੇ ਰਹੋ ਅੱਜ ਕੱਲ ਤਾਂ ਜ਼ਹਿਰ ਵਿੱਚ ਵੀ ਇੰਨਾ ਜ਼ਹਿਰ ਨਹੀਂ ਹੁੰਦਾ ਜਿੰਨਾ ਕੁਝ ਲੋਕ ਦੂਸਰਿਆਂ ਲਈ ਆਪਣੇ ਦਿਲ ਵਿੱਚ ਰੱਖਦੇ ਨੇ ਲੋਕਾਂ ਨੂੰ ਤੁਸੀਂ ਸਿਰਫ ਉਦੋਂ ਤੱਕ ਹੀ ਚੰਗੇ ਲੱਗਦੇ ਹੋ ਜਦੋਂ ਤੱਕ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹੋ ਜੋ ਤੁਹਾਡੇ ਨਾਲ ਰਹਿ ਕੇ ਵੀ ਕਿਸੇ ਹੋਰ ਦਾ ਹੋਵੇ ਉਹ ਨਾਲ ਨਾ ਹੀ ਰਹੇ ਤਾਂ ਚੰਗਾ ਹੈ ਜ਼ਰੂਰੀ ਨਹੀਂ ਕਿ ਜੀਨ ਲਈ ਕੋਈ ਸਹਾਰਾ ਹੋਵੇ ਅਤੇ ਇਹ ਵੀ ਜ਼ਰੂਰੀ ਨਹੀਂ ਕਿ ਤੁਸੀਂ ਜਿਸਦੇ ਹੋ ਉਹ ਵੀ ਤੁਹਾਡਾ ਹੀ ਹੋਵੇ ਬੰਦਾ ਖੁਦ ਦੀਆਂ ਨਜ਼ਰਾਂ ਵਿੱਚ ਸਹੀ ਹੋਣਾ ਚਾਹੀਦਾ ਹੈ ਦੁਨੀਆ ਤਾਂ ਰੱਬ ਤੋਂ ਵੀ ਦੁਖੀ ਹੈ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਧੰਨਵਾਦ